ਹਾਂਜੀ, ਮੇਰਾ ਨਾਮ ਮਹਿੰਦਰ ਕੌਰ।
ਅਹ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ।
ਜਿਹੜੇ ਬਰ- ਬਰੀ ਹੋ ਗਏ ਨੇ।
ਜਿਹੜੇ ਬਰੀ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ, ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ
ਬਰੀ ਹੋ ਗਏ।
ਤੁਹਾਨੂੰ ਯਾਦ ਆ ਕੁਛ ਕੌਣ ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਸੀ ਜੀ? ਹਾਂਜੀ। ਹਾਂ- ਘਰੋਂ ਚੱਕਿਆ ਸੀ ਜੀ।
ਘਰੋਂ ਚੱਕੇ ਸੀ ਇਹ?
ਤੁਹਾਡੇ ਕੀ ਲੱਗਦੇ ਸੀ?
ਹਾਂ, ਮੇਰੇ ਹਸਬੰਡ ਸੀ। ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ। ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਅਹ, ਇਨਸਾਫ ਨਹੀਂ ਮਿਲਿਆ।
ਕੋਈ ਨਹੀਂ,
ਜਿਹੜੇ ਸਿੰਘਾਂ ਨੇ ਮਾਰੇ, ਉਹਨਾਂ ਨੂੰ ਪੈਸਾ ਵੀ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ, ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ।
ਨਜਾਇਜ਼ ਮਾਰੇ ਗਏ ਆ।
ਇਹਨਾਂ ਨੂੰ ਦੋਸ਼ੀ ਕਰਾਰ
ਨਜਾਇਜ਼ ਮਾਰ।
ਨਜਾਇਜ਼।
ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਠੀਕ।
ਹਾਂਜੀ, ਮੇਰਾ ਨਾਮ ਮਹਿੰਦਰ ਕੌਰ।
ਅਹ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ।
ਜਿਹੜੇ ਬਰ- ਦੋਸ਼ੀ ਬਰੀ ਹੋ ਗਏ ਨੇ।
ਜਿਹੜੇ ਬਰੀ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ, ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ
ਬਰੀ ਹੋ ਗਏ।
ਤੁਹਾਨੂੰ ਯਾਦ ਆ ਕੁਛ ਕੌਣ ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਸੀ ਜੀ? ਹਾਂਜੀ। ਹਾਂ- ਘਰੋਂ ਚੱਕਿਆ ਸੀ ਜੀ।
ਘਰੋਂ ਚੱਕੇ ਸੀ ਇਹ?
ਤੁਹਾਡੇ ਕੀ ਲੱਗਦੇ ਸੀ?
ਹਾਂ, ਮੇਰੇ ਹਸਬੰਡ ਸੀ। ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ। ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਅਹ, ਇਨਸਾਫ ਨਹੀਂ ਮਿਲਿਆ।
ਕੋਈ ਨਹੀਂ,
ਜਿਹੜੇ ਸਿੰਘਾਂ ਨੇ ਮਾਰੇ, ਉਹਨਾਂ ਨੂੰ ਪੈਸਾ ਵੀ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ, ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ।
ਨਜਾਇਜ਼ ਮਾਰੇ ਗਏ ਆ।
ਇਹਨਾਂ ਨੂੰ ਦੋਸ਼ੀ ਕਰਾਰ
ਨਜਾਇਜ਼ ਮਾਰ।
ਨਜਾਇਜ਼।
ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਠੀਕ।
ਹਾਂਜੀ, ਮੇਰਾ ਨਾਮ ਮਹਿੰਦਰ ਕੌਰ।
ਅਹ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ।
ਜਿਹੜੇ ਬਰ- ਦੋਸ਼ੀ ਬਰੀ ਹੋ ਗਏ ਨੇ।
ਜਿਹੜੇ ਬਰੀ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ, ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ
ਬਰੀ ਹੋ ਗਏ।
ਤੁਹਾਨੂੰ ਯਾਦ ਆ ਕੁਛ ਕੌਣ ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਸੀ ਜੀ? ਹਾਂਜੀ। ਹਾਂ- ਘਰੋਂ ਚੱਕਿਆ ਸੀ ਜੀ।
ਘਰੋਂ ਚੱਕੇ ਸੀ ਇਹ?
ਤੁਹਾਡੇ ਕੀ ਲੱਗਦੇ ਸੀ?
ਹਾਂ, ਮੇਰੇ ਹਸਬੰਡ ਸੀ। ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ। ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਅਹ, ਇਨਸਾਫ ਨਹੀਂ ਮਿਲਿਆ।
ਕੋਈ ਨਹੀਂ,
ਜਿਹੜੇ ਸਿੰਘਾਂ ਨੇ ਮਾਰੇ, ਉਹਨਾਂ ਨੂੰ ਪੈਸਾ ਵੀ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ, ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ।
ਨਜਾਇਜ਼ ਮਾਰੇ ਗਏ ਆ।
ਇਹਨਾਂ ਨੂੰ ਦੋਸ਼ੀ ਕਰਾਰ
ਨਜਾਇਜ਼ ਮਾਰ।
ਨਜਾਇਜ਼।
ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਠੀਕ।
ਹਾਂਜੀ, ਮੇਰਾ ਨਾਮ ਮਹਿੰਦਰ ਕੌਰ।
ਅਹ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ।
ਜਿਹੜੇ ਬਰ- ਦੋਸ਼ੀ ਬਰੀ ਹੋ ਗਏ ਨੇ।
ਜਿਹੜੇ ਬਰੀ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ, ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ
ਬਰੀ ਹੋ ਗਏ।
ਤੁਹਾਨੂੰ ਯਾਦ ਆ ਕੁਛ ਕੌਣ ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਸੀ ਜੀ? ਹਾਂਜੀ। ਹਾਂ- ਘਰੋਂ ਚੱਕਿਆ ਸੀ ਜੀ।
ਘਰੋਂ ਚੱਕੇ ਸੀ ਇਹ?
ਤੁਹਾਡੇ ਕੀ ਲੱਗਦੇ ਸੀ?
ਹਾਂ, ਮੇਰੇ ਹਸਬੰਡ ਸੀ। ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ। ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਅਹ, ਇਨਸਾਫ ਨਹੀਂ ਮਿਲਿਆ।
ਕੋਈ ਨਹੀਂ,
ਜਿਹੜੇ ਸਿੰਘਾਂ ਨੇ ਮਾਰੇ, ਉਹਨਾਂ ਨੂੰ ਪੈਸਾ ਵੀ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ, ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ।
ਨਜਾਇਜ਼ ਮਾਰੇ ਗਏ ਆ।
ਇਹਨਾਂ ਨੂੰ ਦੋਸ਼ੀ ਕਰਾਰ
ਨਜਾਇਜ਼ ਮਾਰ।
ਨਜਾਇਜ਼।
ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਠੀਕ।
ਹਾਂਜੀ, ਮੇਰਾ ਨਾਮ ਮਹਿੰਦਰ ਕੌਰ।
ਅਹ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ।
ਜਿਹੜੇ ਬਰ- ਬਰੀ ਹੋ ਗਏ।
ਜਿਹੜੇ ਬਰੀ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ
ਬਰੀ ਹੋ
ਤੁਹਾਨੂੰ ਯਾਦ ਆ ਕੁਛ?
ਚਾਹੀਦੀ ਸੀ ਜੀ।
ਕੌਣ- ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਹਾਂਜੀ।
ਘਰੋਂ ਚੱਕੇ ਸੀ ਇਹ?
ਘਰੋਂ ਚੱਕਿਆ ਸੀ ਜੀ।
ਤੁਹਾਡੇ ਕੀ ਲੱਗਦੇ ਸੀ?
ਹਾਂ, ਮੇਰੇ ਹਸਬੰਡ ਸੀ। ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ। ਤੇ ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਅਹ, ਇਨਸਾਫ ਨਹੀਂ ਮਿਲਿਆ। ਜਿਹੜੇ ਸਿੰਘਾਂ ਨੇ ਮਾਰੇ ਉਹਨਾਂ ਨੂੰ ਪੈਸਾ ਵੀ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ।
ਨਜਾਇਜ਼ ਮਾਰੇ ਗਏ ਆ।
ਇਹਨਾਂ ਨੂੰ ਦੋਸ਼ੀ ਕਰਾਰ
ਨਜਾਇਜ਼ ਮਾਰ
ਨਜਾਇਜ਼।
ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਠੀਕ।